ਓਏ ਹੋਏ ਬਾਈ, ਗੱਡੀ ਚੈੱਕ ਕਰੋ ਤੇ ਹੁਣ ਲਾਈਟਾਂ ਚੈੱਕ ਕਰੋ, ਓਕੇ ਰਿਪੋਰਟ ਕਰਾਈ ਹੋਈ ਭਾਈ। ਉਹ ਅੰਦਰ ਚੈੱਕ, ਅੰਦਰ ਵੀ ਇਦਾਂ ਲੱਗਦਾ ਜਿੱਦਾਂ ਪਤਾ ਨਹੀਂ ਧੁੱਪ ਦਾ ਹੀ ਆਈ ਹੁੰਦੀ। ਭਾਈ ਇੱਕ ਮਿੰਟ ਆਓ ਯਾਰ, ਲਾਈਟਾਂ ਬਾਰੇ ਦੱਸੋ ਯਾਰ।
ਆ ਜਾਓ, ਆ ਜਾਓ।
ਆਜੋ, ਮਾੜਾ ਦੱਸਿਓ ਯਾਰ।
ਓਕੇ ਰਿਪੋਰਟ ਵਾਲੀਆਂ ਪੂਰੀ ਪੂਰੀ।
ਭਾਈ ਸ਼ੌਕੀਨ ਲੱਗਦੇ ਲਾਈਟਾਂ ਦੇ ਹਨਾ? ਤੇ ਕਿਹੜੀਆਂ ਕਿਹੜੀਆਂ ਕੀ ਆ ਭਾਈ?
ਬਾਬਾ ਜੀ, ਇੱਕ ਤਾਂ ਆਪਾਂ ਆਹ ਬ੍ਰਾਂਡ ਦੀਆਂ ਲਾਈਆਂ ਫੋਕਸ ਲਾਈਟਾਂ।
ਅੱਛਾ,
ਇਹ ਫੋਕਸ ਲਾਈਟ ਹੈ, ਮਤਲਬ ਇਹ ਮੈਂ ਵੈਸੇ ਰეკਮੈਂਡ ਨਹੀਂ ਕਰੂੰਗਾ ਕਿ ਤੁਸੀਂ ਸੜਕ ਤੇ ਚਲਾ ਕੇ ਚੱਲੋ।
ਗਾਲਾਂ ਕੱਢਦੇ ਅਗਲੇ ਹਨਾ।
ਨਹੀਂ ਨਹੀਂ, ਇਹ ਹੈਗੀ ਜਿੱਦਾਂ ਆਫ ਰੋਡਿੰਗ ਵਾਸਤੇ ਹੈ। ਹਾਂ, ਆਫ ਰੋਡਿੰਗ ਵਾਸਤੇ ਇਹ ਲਾਈਟਾਂ ਹੈਗੀਆਂ।
ਓਕੇ, ਮੰਨ ਲਓ ਕਿਤੇ ਆਫ ਰੋਡਿੰਗ ਤੇ ਗਏ ਤੇ ਇਹ ਚਲਾ ਲਓ।
ਮੈਂ ਕਹਿੰਦਾ ਭਾਜੀ ਐਂਡ, ਮਤਲਬ ਐਂਡ ਲੈਵਲ ਦੀ ਲਾਈਟ ਹੈ, ਐਂਡ ਲੈਵਲ ਦੀ ਲਾਈਟ ਹੈ।
ਆਹ ਦਿਖਦਾ ਪਿਆ ਭਾਈ, ਆ ਜਿੱਦਾਂ ਇਦਾਂ ਲੱਗਦਾ ਜਿੱਦਾਂ ਧੁੱਪ ਆਈ ਹੁੰਦੀ ਅੰਦਰ, ਵਾਕਈ ਧੁੱਪ ਚੜਾਤੀ।
ਹਾਂ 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 ਹਾਂ। ਤੇ ਹੈਡਲਾਈਟ 'ਚ ਆਪਾਂ ਆਹ ਪਾਈਆਂ।
ਅੱਛਾ, ਇਹ ਹੈੱਡਲਾਈਟ 'ਚ ਪਾਈਆਂ ਵਾ।
ਹਾਂ, ਹੈਡਲਾਈਟ ਦੇ ਵਿੱਚ ਪਾਈਆਂ, ਹਾਂਜੀ। ਇਹ ਵੀ ਬਹੁਤ ਹੈਵੀ ਓਟੇ ਦੀਆਂ ਪਾਈਆਂ ਆਪਾਂ, ਨਾਰਮਲ ਨਹੀਂ ਪਾਈਆਂ।
ਇਹ ਵਾਟ ਕਿੰਨੀ? ਵਾਟ ਤੇ ਯਾਰ ਮਾਇਨੇ ਨਹੀਂ ਰੱਖਦੀ, ਕੰਪਨੀ ਮਾਇਨੇ ਰੱਖਦੀ ਆ। ਮੈਂ ਹਿਸਾਬ ਕਿਤਾਬ ਜਿਹਾ ਲਾਇਆ ਵਾ।
ਬਾਕੀ ਤੁਸੀਂ ਕਾਰ
ਬਾਕੀ ਪਲੇਸਮੈਂਟ ਚੈੱਕ ਕਰੋ ਬਾਈ ਲਾਈਟਾਂ ਦੀ। ਇਹ ਆ ਉੱਪਰ ਆ ਸੋਹਣੀਆਂ ਲੱਗਦੀਆਂ ਪਈਆਂ ਵਾ। ਤੇ ਆ ਅੱਛਾ,
ਆਹ ਆਪਾਂ ਹੁਣ ਗ੍ਰਿਲ ਲਗਾਈ ਹੈ, ਠੀਕ ਹੈ ਨਾ, ਗ੍ਰਿਲ ਵਿਦ ਲਾਈਟ ਵਾਲੀ ਲਗਾਈ ਹੈਗੀ ਹੈ।
ਇੱਕ ਮਿੰਟ ਲਾਈਟਾਂ ਬੰਦ ਕਰਾ ਦਿਓ ਯਾਰ, ਅੱਖਾਂ 'ਚ ਪੈਂਦੀਆਂ ਪਈਆਂ।
ਲਾਈਟਾਂ ਬੰਦ ਕਰਿਓ।
ਬਾਹਰ ਰਹਿਣ ਦੋ। ਆ ਅੱਛਾ, ਆ ਵੀ ਲਾਈਟ ਤੁਸੀਂ ਕਰਾਈ ਹਨਾ?
ਹਾਂ, ਆਹ ਲਾਈਟ ਆਪਾਂ, ਹਾਂਜੀ ਹਾਂਜੀ, ਗ੍ਰਿਲ ਦੇ ਵਿੱਚ ਹੀ ਆਉਂਦੀ ਆ ਵਾਲੀ।
ਤੇ ਬੰਪਰ, ਅੱਛਾ ਚੈੱਕ ਕਰੋ ਆਵਾਜ਼।
ਬੰਪਰ ਵੀ ਆਪਾਂ ਲਗਾਇਆ ਹੈਗਾ, ਮੌਨਸਟਰ ਬ੍ਰਾਂਡ ਦਾ ਹੈਗਾ, ਠੀਕ ਹੈ। ਉੱਪਰੋਂ ਇੱਕ ਆਹ DRL ਲਾਈਆਂ।
ਅੱਛਾ, ਇਹ ਉਦਾਂ ਹੁੰਦੇ ਹਨਾ ਦੂਸਰੇ
ਹਾਂ ਹਾਂ ਹਾਂ। ਇੱਕ ਤੁਹਾਨੂੰ ਮੈਂ ਇਹਦੀ ਮੇਨ ਚੀਜ਼ ਦਿਖਾਣਾ ਜਿਹੜੀ ਆਪਾਂ ਵਧੀਆ ਚੀਜ਼ ਲਾਈ ਹੈ। ਬੰਦ ਕਰਕੇ ਔਨ ਕਰਿਓ ਲਾਈਟਾਂ।
ਮੇਨ। ਲੈ ਵੀ ਭਾਈ, ਹੁਣ ਡੈਸ਼ਬੋਰਡ 'ਚ ਵੀ ਮੋਡੀਫਿਕੇਸ਼ਨ 'ਚ ਵੀ ਯਾਰ ਕਿੰਨੀ ਘੈਂਟ ਲੱਗਦੀ ਪਈ ਆਹ। ਕਿਹੜੀ ਕਹਿੰਦੇ ਆਹ?
ਆਹ ਦੇਖੋ ਤੇ ਆਹ ਦੇਖੋ।
ਇਹ ਦਿਨੇ ਭਾਈ ਲਾਈਟ ਵਧੀਆ ਚੱਲਦੀ ਵੀ ਤੇ ਰਾਤ ਨੂੰ ਤੇ ਇਹ ਤੋਂ ਵੀ ਵਧੀਆ ਲੱਗੂਗੀ।
ਐਂਡ ਲੈਵਲ the, and level G wagon style ਹੈ
ਮੈਂ ਤੁਹਾਨੂੰ ਸਟਾਰਟ ਕਰਕੇ ਦਿਖਾਉਣਾ, ਇੱਕ ਮਿੰਟ। ਆ ਬੰਦ ਹੋ ਗਏ, ਦੇਖੋ ਸਟਾਰਟ ਕਿੰਨੇ ਕਿੰਨੇ ਸੋਹਣੀ ਲੱਗਦੀ ਆਈਟਮ ਜਦੋਂ ਸਟਾਰਟ ਹੁੰਦੀ ਆ, ਚੱਲਦੀ ਆ ਮਤਲਬ।
ਇਹ।
ਓਏ ਹੋਏ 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 ਭਾਈ, ਲਾਈਟਾਂ ਵਾਲੀ ਤੇ ਭਾਈ ਨੇ ਸ਼ੌਂਕ ਪੂਰਾ ਕੀਤਾ ਵੈਸੇ ਵਾਕਿਆ ਹੀ।
ਇੱਕ ਆਹ ਚੈੱਕ ਕਰੋ ਸੀਟ ਕਵਰ।
ਅੱਛਾ, ਇਹ ਸਪੈਸ਼ਲ ਆ ਭਾਈ ਕਵਰ?
ਹਾਂ ਹਾਂ, ਆ ਵੀ ਆਪਾਂ ਬਣਵਾਏ ਆ ਸਪੈਸ਼ਲ, ਐਮਬ੍ਰੋਇਡਰੀ ਕਰਾ ਕੇ, ਥਾਰ ਲਿਖਾ ਕੇ ਫਿਰ ਪਵਾਏ ਆ।
ਅੱਛਾ, ਲੈ ਵੀ ਬਾਈ, ਆ ਲਾਈਟਾਂ ਭਾਈ ਸਭ ਤੋਂ ਵਧੀਆ ਲੱਗੀਆਂ ਮੈਨੂੰ।
ਇਹ
ਰਾਤ ਨੂੰ ਭਾਈ ਬਹੁਤ ਵਧੀਆ ਲੱਗਣੀ, ਗਲੋ ਕਰਨੀ।
ਘੈਂਟ ਚੀਜ਼, ਘੈਂਟ।
ਹੋਰ ਭਾਈ ਕਿਹੜੀ ਚੀਜ਼ ਕਰਾਈ ਭਾਈ ਹੁਣੀ?
ਆਓ ਬਾਹਰ ਤੁਹਾਨੂੰ ਦਿਖਾਵਾਂ।
ਬਾਹਰ ਚੱਲਦੇ ਆ ਹੁਣ।
ਆ ਦੇਖੋ।
ਅੱਛਾ, ਪੂਰਾ ਕ੍ਰੋਸ ਬਣਦਾ ਪਿਆ ਇਦਾਂ।
ਹਾਂ ਹਾਂ
ਓਏ ਆਹ ਦੱਸੋ ਬਾਈ, ਆਹ ਚੀਜ਼, ਆਹ ਵੀ ਚੀਜ਼ ਅਟਰੈਕਟਿਵ ਆ। ਇਹ ਮਤਲਬ ਸ਼ਾਈਨ ਕਰਦੀ ਵੀ ਦੂਰੋਂ ਵੀ ਹੈ, ਦਿਨ ਵਾ ਕਈ ਵਾਰੀ ਨਾ ਦਿਨੇ ਨਹੀਂ ਦਿਖਦਾ, ਪਰ ਦਿਨੇ ਵੀ ਵਧੀਆ ਲੱਗਦੀ ਵੀ।
ਹਾਂ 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 ਹਾਂ। ਪੂਰੀ ਘੈਂਟ।
ਲੈ ਵੀ ਬਾਈ, ਕਾਰ ਸ਼ਿੰਗਾਰ ਦੇ ਆ ਜਿਓ, ਓਕੇ ਰਿਪੋਰਟ ਕਰਾ ਦਾਂਗੇ ਇਦਾਂ ਹੀ ਗੱਡੀ ਤੁਹਾਡੀ ਦੀ, ਜਿਹੜੀ ਮਰਜ਼ੀ ਲੈ ਆਇਓ ਯਾਰ। ਆਹ ਕੀ ਭਾਈ ਅੰਦਰੋਂ ਆਹ ਕੀ ਕਰਾਇਆ ਹੋਇਆ?
ਬਸ ਰਹਿਣ ਦੋ, ਕੋਈ ਨਹੀਂ। ਆਹ ਭਾਜੀ ਆਪਾਂ ਡੈਂਪਿੰਗ ਕੀਤੀ ਹੈ ਪ੍ਰੋਪਰ ਥਾਰ, ਮਤਲਬ ਆ ਲਗਾ ਲਓ ਫੋਮ ਵਾਲੀ ਹੁੰਦੀ ਹੈ।
ਅੱਛਾ,
ਇਹਦੇ ਵਿੱਚ ਤੁਸੀਂ ਇੰਜਨ ਦੀ ਮਾਸਾ ਵੀ ਨੋਇਸ ਬਾਹਰ ਨਹੀਂ ਆਉਣੀ, ਪੂਰੀ ਸ਼ਾਂਤ।
ਸ਼ਾਂਤ ਰਹੂਗੀ ਗੱਡੀ ਤੇ ਉਹਦੀ ਵੀ ਮਜ਼ਬੂਤੀ ਵੱਧ ਜਾਂਦੀ ਆ ਹਨਾ ਹੁੱਡ ਦੀ।
ਮੈਂ ਕਹਿੰਦਾ ਤੁਸੀਂ ਮਤਲਬ ਆਪ ਫੀਲ ਕਰ, ਕੰਪਨੀ ਵਾਲੇ ਦੇਖੋ ਲਗਾ ਕੇ ਦਿੰਦੇ ਆ, ਇਹ ਕੰਪਨੀ ਨੇ ਲਗਾ ਕੇ ਦਿੱਤੀਆਂ ਪਹਿਲਾਂ।
ਕੰਪਨੀ ਵਾਲੇ ਕੰਜੂਸੀ ਕਰ ਜਾਂਦੇ ਥੋੜੀ ਹਨਾ।
ਹਾਂ ਹਾਂ ਹਾਂ
ਆ ਪੂਰੀ ਫਿਟਿੰਗ ਚ ਕੀਤੀ ਹੋਈ ਆ ਵਧੀਆ।
ਹਾਂ ਹਾਂ ਹਾਂ, ਪ੍ਰੋਪਰ।
ਨਾਲੇ ਇੱਕ ਮਿੰਟ ਛੱਡ ਕਰ ਦੋ, ਲਾ ਦੋ।
ਕਰ ਦੋ, ਬੰਦ ਕਰ ਦੋ।
ਆ ਦੇਖਿਓ, ਇੱਥੇ ਜਦੋਂ ਹੱਥ ਮਾਰਨਾ ਤੇ ਇਹਦੀ ਆਵਾਜ਼ ਸੁਣਿਓ, ਉਦਾਂ ਨਹੀਂ ਤੇ ਖੜਕਦਾ ਹੁੰਦਾ ਹਨਾ।
ਖੜੋ ਦਾ।
ਆ ਦੇਖਿਓ, ਇੱਥੇ ਜਦੋਂ ਹੱਥ ਮਾਰਨਾ ਤੇ ਇਹਦੀ ਆਵਾਜ਼ ਸੁਣਿਓ, ਉਦਾਂ ਨਹੀਂ ਤੇ ਖੜਕਦਾ ਹੁੰਦਾ ਹਨਾ, ਇਹਦੇ ਨਾਲ ਹੈਵੀ ਹੋ ਗਿਆ।
ਖੜਦਾ ਪੀਪਾ ਜਿਹਾ ਲੱਗਦਾ।
ਦੇਖੋ, ਐਦਾਂ ਲੱਗਦਾ ਇਹਦਾ ਮਤਲਬ ਬਹੁਤ ਜ਼ਿਆਦਾ ਮੋਟੀ ਚਾਦਰ ਲੱਗੀ ਹੋਈ ਆ।
ਹਾਂ, ਓਕੇ ਰਿਪੋਰਟ ਹੋ ਗਿਆ, ਬਹੁਤ ਫਾਇਦਾ।
ਇਹਦਾ ਫਾਇਦਾ ਤਾਂ ਹੈਗਾ ਹੀ ਆ ਭਾਈ ਹਨਾ। ਡੈਂਪਿੰਗ ਸਾਰੀ ਕਰਵਾਈ ਭਾਈ ਇਹਨਾਂ ਨੇ।
ਸਾਰੀ ਸਾਰੀ।
ਲੈ ਵੀ ਭਾਈ ਨੇ ਖੁੱਲਾ ਪੈਸਾ ਲਾਇਆ ਤੇ ਬਾਕੀ ਜਾਇਜ਼ ਆ ਕੰਮ, ਇਹ ਨਹੀਂ ਕਿ ਬਹੁਤ ਜ਼ਿਆਦਾ ਕਿਤੇ ਹਨਾ ਹਾਂ, ਕੁੱਲ ਮਿਲਾ ਕੇ ਗੱਲ ਇਹ ਵਾ, ਸਵਾਦ ਆਊਗਾ।
ਨਜਾਇਜ਼ ਨਹੀਂ, ਇੱਕਦਮ ਜਾਇਜ਼ ਜਾਇਜ਼ ਰੇਟ 'ਚ ਕੰਮ ਕੀਤਾ ਹੈ। ਪੂਰਾ ਪੂਰਾ।
ਸਕਰੀਨ ਤੇ ਨੰਬਰ ਦਿੱਤਾ ਹੋਇਆ, ਸੰਪਰਕ ਕਰ ਲਿਓ।
ਆਹ ਦੇਖ ਲਓ, ਐਪ ਵੀ ਦੇਖ ਲਓ
ਅੱਛਾ, ਐਪ ਥਰੂ ਚੱਲਦਾ ਵਾ ਬਾਈ?
ਭਾਈ, ਕਰਿਓ ਬਟਨ, ਕਲਰ ਚੇਂਜ ਕਰਿਓ ਜਰਾ। ਆਹ ਕਰਿਓ ਵੀਡੀਓ, ਹੁਣ ਦਬਾਓ। ਆਹ ਦੇਖੋ, ਘੁੰਮਦੇ ਹੁਣ।
ਅੱਛਾ, ਇਹ ਚੇਂਜ ਕਰ ਸਕਦੇ ਆਪਾਂ ਹਨਾ?
ਆਹ ਦੇਖੋ, ਆਹ ਦੇਖੋ, ਘੁੰਮਦੇ ਆ। ਬਣਾਓ ਵੀਡੀਓ।
ਅੱਛਾ, ਆਪਣੇ ਹਿਸਾਬ ਨਾਲ ਚੇਂਜ ਕਰ ਸਕਦੇ ਜਿੱਦਾਂ ਹੀ ਕਲਰ ਵੀ ਆਪਣੇ ਹਿਸਾਬ ਨਾਲ ਕਰ ਸਕਦੇ, ਸਾਰਾ ਕੁਝ ਕਰ ਸਕਦੇ।
ਜਿੱਦਾਂ ਮਰਜ਼ੀ ਚਲਾ ਸਕਦੇ ਹੋ। ਹੋਰ ਹੋਰ ਆ ਭਾਜੀ ਕਲਰ ਚੇਂਜ ਕਰਦੇ ਪਏ ਆ। ਮੈਂ ਮੈਨੂਅਲ ਵੀ ਹੈਗਾ ਤੇ ਰਿਮੋਟ ਤੇ ਵੀ ਹੈਗਾ, ਆਪਣਾ ਮੋਬਾਈਲ ਤੇ ਵੀ ਹੈਗਾ।
ਅੱਛਾ, ਮੰਨ ਲਓ ਗੱਡੀ 'ਚ ਭਾਈ ਹੁਣੀ ਬਾਹਰ ਬੈਠੇ ਆ ਤਾਂ ਇੱਥੋਂ ਹੈਂਡਲ ਕਰ ਸਕਦੇ।
ਹਾਂ ਹਾਂ, ਮਤਲਬ ਦੋਨੋਂ ਆਪਸ਼ਨ ਹੈਗੀਆਂ, ਜਿੱਦਾਂ ਮਰਜ਼ੀ ਕਰ ਸਕਦੇ ਹੋ।
ਲੈ ਵੀ ਯਾਰ, ਰਾਤ ਨੂੰ ਯਾਰ ਬਹੁਤ ਸੋਹਣੀ ਲੱਗਣੀ ਚੀਜ਼ ਤੇ ਦਿਨੇ ਵੀ ਗਲੋ ਕਰਦੀ ਪਈ। ਇਹ ਕਈ ਹੁੰਦਾ ਲਾਈਟਾਂ ਦਿਨੇ ਨਹੀਂ ਦਿਖਦੀਆਂ, ਇਹ ਦਿਨੇ ਵੀ ਗਲੋ ਕਰਦੀ ਪਈ ਪੂਰੀ।
ਮੈਂ ਕਹਿੰਦਾ ਭਾਜੀ ਨੈਕਸਟ ਲੈਵਲ ਦਾ ਕੰਮ ਆ, ਨੈਕਸਟ ਲੈਵਲ ਦਾ ਕੰਮ। ਮੈਨੂੰ ਤਾਂ ਆਹ ਚੀਜ਼ ਭਾਜੀ ਬਹੁਤ ਵਧੀਆ ਲੱਗੀ ਹੈ।
ਹਾਂ, ਆਹ ਰੈਪ ਚੈੱਕ ਕਰੋ, ਫਿਨਿਸ਼ਿੰਗ। ਯੈਸ ਕਰਾਤੀ ਭਾਈ, ਯੈਸ ਕਰਾਤੀ। ਆ ਚਾਬੀ ਚੁਬੀ ਵੀ ਤੇ ਚਲੋ ਨਾਰਮਲ ਆਏ ਤੇ ਦੱਸਿਆ ਹੀ ਹੋਇਆ ਵਾ। ਲੈ ਵੀ ਬਾਈ, ਓਕੇ ਕਰਾਤੀ। ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ।